ਪੰਜਾਬ ਦੇ ਰਹਿਣ ਵਾਲੇ ਸ਼ਖਸ ਨੇ ਆਪਣੇ ਪੋਤੇ ਦੇ ਵਿਆਹ ਲਈ ਕੁੜੀ ਲੱਭੀ ਤਾਂ ਉਹ ਉਹੀ ਕੁੜੀ ਦੀ ਧੀ ਸੀ ਜਿਹਨੂੰ ਉਹ ਪੰਦਰਾਂ ਸਾਲ ਪਹਿਲਾਂ ਨਸ਼ਾ ਪੂਰਤੀ ਕਰਨ ਲਈ ਰੈੱਡ ਲਾਈਟ ਏਰੀਏ ਵਿੱਚ ਛੱਡ ਕੇ ਆਇਆ ਸੀ। ਪੰਜਾਬ ਦੇ ਇੱਕ ਪਿੰਡ ਵਿੱਚ ਰਹਿੰਦੇ ਇੱਕ ਬਜ਼ੁਰਗ ਸ਼ਖਸ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਜਿਸ ਨੇ ਉਸ ਦੇ ਪੀੜਾਂ ਭਰੇ ਅਤੀਤ ਦੇ ਰਾਜ਼ ਨੂੰ ਦੁਬਾਰਾ ਜਿਉਂਦਾ ਕਰ ਦਿੱਤਾ। ਇਹ ਵਾਕਿਆ ਨਾ ਸਿਰਫ ਉਸ ਦੇ ਪਰਿਵਾਰ ਨੂੰ ਹਿਲਾ ਗਿਆ, ਸਗੋਂ ਉਸ ਦੀ ਰੂਹ ਤੱਕ ਕੰਬਾ ਦਿੱਤੀ। ਪੋਤੇ ਦਾ ਵਿਆਹ ਹੋਣ ਵਾਲਾ ਸੀ, ਪਰਿਵਾਰ ਖੁਸ਼ ਸੀ। ਉਹਦੇ ਪਿਤਾ ਜੀ ਵੱਲੋਂ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਵਧੀਆ ਘਰ ਦੀ ਭਲੀ ਕੁੜੀ ਲੱਭਣ ਦੀ ਖਾਤਰ ਉਹਨਾਂ ਨੇ ਕਈ ਰਿਸ਼ਤੇ ਵੇਖੇ ਤੇ ਆਖਿਰਕਾਰ ਇੱਕ ਸਾਫ਼ ਸੁਥਰੇ ਪਰਿਵਾਰ ਦੀ ਸੋਹਣੀ ਸੱਭਿਆਚਾਰਕ ਕੁੜੀ ਨੂੰ ਵਿਆਹ ਲਈ ਪਸੰਦ ਕਰ ਲਿਆ ਗਿਆ। ਪਰ ਜਦ ਵਿਆਹ ਦੀ ਤਰੀਕ ਨੇੜੇ ਆਈ ਤਾਂ ਕੁੜੀ ਦੇ ਪਰਿਵਾਰ ਨਾਲ ਇੱਕ ਮੀਟਿੰਗ ਹੋਈ। ਉਸ ਵੇਲੇ ਬਜ਼ੁਰਗ ਨੇ ਕੁੜੀ ਦੀ ਮਾਂ ਦੇ ਚਿਹਰੇ ਨੂੰ ਵੇਖ ਕੇ ਜਿਵੇਂ ਵਕਤ ਪਿੱਛੇ ਮੁੜ ਗਿਆ। ਉਸ ਦੀ ਅੱਖਾਂ ਅੰਦਰੋਂ ਪਾਪ, ਨਸ਼ਾ ਤੇ ਅਣਮੁੱਲਾ ਪਛਤਾਵਾ ਵਾਪਿਸ ਲਹਿਰਾਂ ਵਾਂਗ ਉੱਭਰ ਪਿਆ। ਉਹ ਕੁੜੀ ਦੀ ਮਾਂ ਉਹੀ ਔਰਤ ਸੀ ਜਿਸ ਨੂੰ ਉਸ ਨੇ ਪੰਦਰਾਂ ਸਾਲ ਪਹਿਲਾਂ ਨਸ਼ੇ ਦੀ ਲਤ ਦੌਰਾਨ ਇੱਕ ਰੈੱਡ ਲਾਈਟ ਏਰੀਏ ਵਿੱਚ ਛੱਡ ਆਇਆ ਸੀ। ਉਸ ਵੇਲੇ ਉਹ ਇੱਕ ਮਾਸੂਮ ਜ਼ਿੰਦਗੀ ਨੂੰ ਸਿਰਫ ਆਪਣੀ ਨਸ਼ੇ ਦੀ ਲੋੜ ਲਈ ਤਿਆਗ ਆਇਆ ਸੀ। ਉਹ ਸੋਚ ਵੀ ਨਹੀਂ ਸਕਦਾ ਸੀ ਕਿ ਕਦੇ ਇਹ ਨਸੀਬ ਐਸਾ ਖੇਡ ਖੇਡੇਗਾ, ਜੋ ਔਰਤ ਇੱਕ ਸਮੇਂ ਉਸਦੇ ਪਾਪ ਦੀ ਗਵਾਹ ਸੀ, ਅੱਜ ਉਸ ਦੀ ਪੋਤੀ ਦੀ ਮਾਂ ਬਣ ਕੇ ਵਾਪਸ ਆਵੇਗੀ। ਦਿਲ ਕੰਬ ਗਿਆ, ਰਿਸ਼ਤੇਦਾਰੀਆਂ ਹਵਾ ਵਿੱਚ ਲਟਕ ਗਈਆਂ। ਉਸ ਨੂੰ ਸਮਝ ਨਾ ਆਇਆ ਕਿ ਕੀ ਇਹ ਵਿਆਹ ਕਰਵਾਵੇ ਜਾਂ ਆਪਣੇ ਅਤੀਤ ਦੇ ਪਾਪ ਨੂੰ ਸਵੀਕਾਰ ਕਰਕੇ ਇਨਸਾਫ ਕੀਤਾ ਜਾਵੇ। ਇਹ ਸਿਰਫ ਇੱਕ ਵਿਆਹ ਨਹੀਂ ਸੀ, ਇੱਕ ਪਾਪ, ਪਛਤਾਵੇ ਤੇ ਕਿਸਮਤ ਦੀ ਇੱਕ ਐਸੀ ਗੂੰਜ ਸੀ ਜਿਸ ਨੂੰ ਸੁਣ ਕੇ ਹਰ ਦਿਲ ਹਿੱਲ ਜਾਂਦਾ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਕਦੇ ਵੀ ਪਾਪ ਤੋਂ ਰਿਹਾਈ ਨਹੀਂ ਦਿੰਦੀ, ਕਦੇ ਨਾ ਕਦੇ ਉਹ ਰੂਪ ਬਦਲ ਕੇ ਤੁਹਾਡੇ ਸਾਹਮਣੇ ਖੜ੍ਹੀ ਹੋ ਜਾਂਦੀ ਹੈ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਉਮੀਦ ਕਰਦਾ ਹਾਂ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ Panjab News Hub ਨੂੰ ਸਬਸਕ੍ਰਾਈਬ ਕਰ ਦਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਦਾਂ ਦੀ ਇੱਕ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ।